ਹਾਂਜੀ, ਇਹ ਹੈਗੀ ਜੀ ਮੰਨੂ ਮਸਾਣੇ ਯਾਦ ਵਿੱਚ ਕੱਪ ਹੋ ਰਿਹਾ ਜੀ। ਪਿੰਡ ਮਸਾਣਾ, ਪਿੰਡ ਮਸਾਣਾ, ਜ਼ਿਲ੍ਹਾ ਗੁਰਦਾਸਪੁਰ। ਤੇ ਆ ਜਸਵਿੰਦਰ ਕਲਸੀ ਦੀ ਗੱਡੀ ਆ, ਕੋਚ ਜਸਵਿੰਦਰ ਕਲਸੀ ਘਰਿਆਲੇ ਵਾਲਿਆਂ ਦੀ। ਦੇਖੋ ਕਿੱਡੀ ਵਧੀਆ ਲੁੱਕ ਲੱਗਦੀ ਹੈ। ਹਾਂਜੀ, ਸਤਿ ਸ਼੍ਰੀ ਭਲਵਾਨ ਜੀ, ਕੀ ਹਾਲ ਜਸਵਿੰਦਰ ਕਲਸੀ?
ਵਧੀਆ ਵਧੀਆ ਵੀਰੇ, ਬਹੁਤ ਵਧੀਆ।
ਤੇ ਆਪਣੇ ਇੱਕ ਪਾਸੇ ਆਪਣੇ ਸਿੱਬੂ ਵੀਰ ਆ ਪਿਠਵਾਲਾ। ਤੇ ਇਹ ਲੁੱਕ ਬਹੁਤ ਵਧੀਆ ਲੱਗਣ ਦੀ ਹੈ ਜਿਹੜੀ ਮੈਂ ਲਾਈ ਤੁਸੀਂ ਗੱਡੀ ਤੇ ਮੰਨੂ ਮਸਾਣੀ ਯਾਦ ਵਿੱਚ।
ਇਹ ਭਲਵਾਨ ਜੀ ਪਤਾ ਕੀ ਆ, ਇਹ ਫੋਟੋ ਤੇ ਚੱਲ ਉਦਾਂ ਫੋਟੋ ਹੀ ਆ, ਪਰ ਇਹ ਭਰਾ ਆਪਣਾ ਸਮਝ ਲਾ ਵੀ ਆਪਣੀ ਜਾਨ ਹੀ ਆ।
ਹਾਂਜੀ ਹਾਂਜੀ। ਜਾਨ ਦਿਲੋਂ ਅਸੀਂ।
ਮੈਂ ਸਭ ਤੋਂ ਵੱਧ ਟੀਮ 'ਚ ਇਸ ਬੰਦੇ ਨਾਲ ਰੱਖਦਾ।
ਸਹੀ ਗੱਲ।
ਚਲੋ ਮਹਾਰਾਜ ਨੇ ਬੜੀ ਮਾੜੀ ਕੀਤੀ ਆ, ਸਮਾਂ ਚਲੋ ਬੰਦੇ ਦਾ ਜਦੋਂ ਆਉਂਦਾ ਆਪਾਂ ਥੋੜ੍ਹੀ ਡੱਕ ਸਕਦੇ ਹਾਂ ਕੋਈ ਗੱਲ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਪਰ ਹੁਣ ਇਹ ਭਰਾ ਦੀ ਅੱਜ ਟੂਰਨਾਮੈਂਟ ਆ 9 ਤਰੀਕ ਨੂੰ, ਨਾਲੇ ਆਪਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਵੀ ਸਾਰੇ ਬੰਦੇ ਪਹੁੰਚੋ ਦਰਸ਼ਕ ਵੀਰ।
ਹਾਂਜੀ ਹਾਂਜੀ ਹਾਂਜੀ।
ਪਹਿਲਾ ਟੂਰਨਾਮੈਂਟ ਆ ਭਰਾ ਦੀ ਯਾਦ 'ਚ ਕਰਾ ਰਹੇ,
ਹਾਂਜੀ।
NRI ਵੀਰਾਂ ਦੇ ਸਹਿਯੋਗ ਨਾਲ ਹੋਣਾ, ਪਿੰਡ ਮਸਾਣੇ ਗੁਰਦਾਸਪੁਰ। ਤੇ ਆਪਾਂ ਸਾਰੇ ਆਪਣੀ ਟੀਮ ਵੀ ਜਾਣੀ ਆ, ਵਧੀਆ ਬਣਾ ਕੇ ਖੜਾ ਗੁਰਦਾਸਪੁਰ ਜ਼ਿਲ੍ਹੇ ਨਾਲ ਟੀਮ ਵੀ ਵਧੀਆ ਬਣਾ ਕੇ ਖੜਨੀ, ਕਿਉਂਕਿ ਆਪਣੇ ਭਰਾ ਦਾ ਮੇਲਾ ਜਿੱਤਾਂ ਹਾਰਾਂ ਦੇ ਬਾਬੇ ਨਾਨਕ ਦੇ ਰੰਗ ਆ ਨਾ, ਉਹ ਤੇ ਮਹਾਰਾਜ ਦੇ ਰੰਗ ਹੁੰਦੇ, ਕਿੰਨੇ ਜਿੱਤਣਾ ਕਿੰਨੇ ਹਾਰਨਾ।
ਜ਼ਿਲ੍ਹਾ ਗੁਰਦਾਸਪੁਰ, ਜ਼ਿਲ੍ਹਾ। ਹਾਂਜੀ ਹਾਂਜੀ। ਭਰਾ ਦਾ। ਸਹੀ ਗੱਲ ਆ। ਸਹੀ ਗੱਲ ਆ। ਸਹੀ ਗੱਲ ਆ।
ਬਾਕੀ ਆਪਾਂ ਵਧੀਆ ਬੰਦੇ ਵਧੀਆ ਨਾਮੀ ਪਲੇਅਰ ਉਹ ਤੇ ਭਾਜੀ ਜਿੰਨਾ ਚਿਰ ਆਪਣੀ ਟੀਮ ਖੇਡਣੀ ਨਾ ਘਰਿਆਲੇ ਦੀ, ਮੰਨੂ ਦਾ ਨਾਲ ਨਾਂ ਜੁੜਿਆ ਹੀ ਰਹਿਣਾ ਸਰ।
ਬਾਕੀ ਉਹ ਆਪਣੇ ਦਿਲ ਦਿਲ 'ਚ ਵੱਸਦਾ ਹੈ। ਹਾਂਜੀ, ਸਮਝ ਲਓ ਨਾਲ ਹੀ ਨਾਲ ਹੀ ਰਹੂਗਾ। ਸਹੀ ਗੱਲ ਆ।
ਇਹ ਮਤਲਬ ਕਿ ਇੱਕ ਨਾਂ ਹੀ ਇਹੋ ਜਿਹਾ ਗਿਣ ਲਓ, ਭਰਾ ਹੀ ਆਪਣਾ ਬੜਾ ਹੀ, ਇਹਦਾ ਘਾਟਾ ਤੇ ਬਹੁਤ ਜ਼ਿਆਦਾ, ਇਹ ਆਪਣੀ ਟੀਮ ਦੀ ਰੀੜ੍ਹ ਦੀ ਹੱਡੀ ਇੱਕ ਹਿਸਾਬ
ਹਾਂਜੀ ਹਾਂਜੀ। ਸਹੀ ਗੱਲ ਆ। ਹਾਂਜੀ ਹਾਂਜੀ।
ਜ਼ਿੰਦਗੀ 'ਚ ਇਨਸਾਨ ਤੇ ਬੜੇ ਆ, ਪਰ ਇਹਦੇ ਵਰਗਾ ਇਨਸਾਨ ਨਹੀਂ ਜੰਮਾ।
ਹਾਂਜੀ। ਸਹੀ ਗੱਲ ਆ।
ਬੰਦਾ ਬਹੁਤ ਭਾਜੀ। ਇਹਨੇ ਹੀ ਮੰਨੂ ਹੀ ਇਹਨੂੰ ਸ਼ਿੱਬੂ ਨੂੰ ਲੈ ਕੇ ਆਇਆ ਆਪਣੀ ਟੀਮ 'ਚ।
ਅੱਛਾ, ਇਹ ਵੀਰ ਲਿਖਿਆ ਸਿੱਬੂ ਨੇ।
ਇਕੱਠੇ ਸ਼ਿੱਬੂ ਵੀ ਮੰਨੂ ਲੈ ਕੇ ਆਇਆ ਸੀ, ਤੇ ਇਹ ਵੀ ਭਰਾ ਅੱਜ ਆਪਣੇ ਨਾਲ ਮੰਨੂ, ਇਹ ਵੀ ਦੂਜਾ ਮੰਨੂ ਸਾਡਾ ਹੀ, ਇਹਦੇ 'ਚੋਂ ਵੇਖ ਲੈਂਦੇ ਵੀ ਬੜਾ ਝੋਟਾ ਭਾਜੀ।
ਹਾਂਜੀ ਹਾਂਜੀ। ਸਹੀ ਗੱਲ ਆ। ਉਹਦਾ ਸੁਭਾਅ ਵੀ ਇਵੇਂ ਦਾ ਹੀ ਵੀਰ ਵਰਗਾ ਹੀ।
ਇਹਦਾ ਵੀ ਸੇਮ ਹੀ ਉਦਾਂ ਦਾ ਸੁਭਾਅ ਜਿੱਦਾਂ ਦਾ ਉਹਨੇ ਆਉਣਾ ਗੱਡੀ 'ਚ, ਇਹਨਾਂ ਨਾਲ ਲੜਦੇ ਆਉਣਾ, ਹੱਸਦੇ ਖੇਡਦੇ ਆਉਣਾ, ਤੇ ਅੱਜ ਜਿੱਦਣ ਲੇਟ ਹੋਣਾ ਉਹਨੂੰ ਪਤਾ ਹੀ ਵੀ ਉਸਤਾਦ ਨੇ ਰੌਲਾ ਪਾਉਣਾ।
ਠੀਕ ਠੀਕ ਆ। ਹਾਂਜੀ ਹਾਂਜੀ ਹਾਂਜੀ।
ਉਹਨੇ ਦਵਾ ਦਾ ਪਹਿਲਾਂ ਹੀ ਗੱਡੀ 'ਚੋਂ ਇਕੱਲੇ ਹੀ ਨਿਕਲਣਾ, ਆ ਕੇ ਮੈਨੂੰ ਆਉਂਦੇ ਸਿੱਧੀ ਗੱਲ ਹੀ ਕਹਿ ਦੇਣੀ, ਉਸਤਾਦ ਮੈਨੂੰ ਪ੍ਰਭ ਨੇ ਲੇਟ ਕਰਤਾ, ਇਹ ਠੰਡੇ ਲੈਣ ਵੜ ਗਏ, ਸ਼ਿੱਬੂ ਉੱਧਰ ਵੜ ਗਿਆ, ਤੇ ਉਹ ਇਹਨੇ ਆ ਕੇ ਸਾਡੇ ਨਾਲ ਬਸ ਇਦਾਂ ਕਰਕੇ ਮੈਨੂੰ ਕਰਕੇ ਇਦਾਂ ਦੇ ਮੈਨੂੰ ਪਰਚਾ ਲੈਣਾ, ਤੇ ਮੈਂ ਰੌਲਾ ਇਹਨਾਂ ਨਾਲ ਪਾਈ ਜਾਣਾ, ਲੇਟ ਇਹਨੇ ਹੋ ਜਾਣਾ।
ਸਹੀ ਗੱਲ। ਹਾਂਜੀ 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 ਹਾਂਜੀ। ਠੀਕ ਠੀਕ ਹੈ।
ਬਾਕੀ ਸਾਹਣ ਬੰਦਾ ਸੀ ਉਸਤਾਦ।
ਹੁਣ ਪ੍ਰਭ ਪ੍ਰਭ
ਹਾਂਜੀ, ਬਾਕੀ ਮੈਂ ਕਦੀ।
ਆ ਉਹਦਾ ਭਰਾ ਪ੍ਰਭ ਦਾ, ਉਹਦਾ ਮੰਨੂ ਦਾ ਭਰਾ ਆਪਣਾ ਵੀਰ, ਇਹ ਵੀ ਚਲੋ ਆਪਣੇ ਨਾਲ ਵਿਚਾਰਾ ਅਸੀਂ ਇੰਨੇ ਜੋਗੇ ਸੀ।
ਹਾਂਜੀ। ਪ੍ਰਭ ਵੀਰ ਆ। ਇਹਨਾਂ ਦਾ ਪ੍ਰਭ ਵੀਰ ਨਾ।
ਪ੍ਰਭ
ਹਾਂਜੀ ਹਾਂਜੀ ਭਾਜੀ,
ਠੀਕ ਹੈ।
ਪ੍ਰਭ ਪ੍ਰਭ ਮਸਾਣਾ ਟੂਰਨਾਮੈਂਟ
ਹੋਰ ਵੀਰ ਕੀ ਹਾਲ ਆ?
ਠੀਕ ਠਾਕ ਵੀਰ।
ਬਾਕੀ ਘਾਟਾ ਤਾਂ ਪੂਰਾ ਹੋ ਨਹੀਂ ਸਕਦਾ ਵੀਰ ਇਹਨਾਂ ਦਾ, ਪ੍ਰਭ
ਆਪਾਂ ਕਰਾਉਣਾ
ਹਾਂਜੀ ਹਾਂਜੀ ਭਾਜੀ ਹਾਂਜੀ।
ਦਾ, ਤੁਹਾਨੂੰ ਪਤਾ ਹੀ ਆ।
ਭਾਜੀ।
ਤੇ
ਭਰਾ ਕਿੱਥੇ ਲੱਭਦੇ, ਭਰਾ ਤੇ ਭਰਾ ਹੀ ਹੁੰਦੇ ਆ।
ਸਹੀ ਗੱਲ ਆ।
ਜਿਹੜੀ ਜ਼ਬਾਨ ਉਹ ਭਗਵਾਨ ਨੇ ਕੀਤੀ ਆ ਉਹਦੀ ਅੱਜ ਵੀ ਉਹ ਜ਼ਬਾਨ ਤੇ ਖੜਿਆ ਆ, ਕੋਈ ਸ਼ੱਕ ਨਹੀਂ 1% ਵੀ ਜਿੱਦਾਂ ਕਹਿ ਦੋ ਕਿ
ਹਾਂਜੀ ਹਾਂਜੀ।
ਜੇ ਮੈਂ ਉਹਦੀ ਜ਼ਬਾਨ ਦੀ ਗੱਲ ਕਰਾਂ ਨਾ ਉਸਤਾਦ, ਉਹ ਆਇਆ ਸੀ ਖੇਡਣ, ਕਿਸੇ ਜਾਫੀ ਦੇ ਨਾਲ ਇਕੱਠੇ ਆਏ।
ਬੰਦੇ।
ਜਾਫੀ ਨਾਲ ਉਹਦਾ ਹੱਦੋਂ ਵੱਧ ਪਿਆਰ ਸੀ। ਮੈਂ ਦੱਸਦਾ, ਬਲਜੀਤ ਰੀਮਾਬਾਦੀ ਦੇ ਨਾਲ ਬੜਾ ਪਿਆਰ ਸੀ, ਇਕੱਠੇ ਹੀ ਖੇਡਦੇ। ਦੋਵੇਂ ਹੀ ਆਏ ਸੀ ਆਪਣੀ ਟੀਮ 'ਚ ਖੇਡਣ। ਇੱਕ ਦਿਨ ਚਲੋ ਬਲਜੀਤ ਨੂੰ ਕਿਸੇ ਟੀਮ ਨੇ ਆਫਰ ਦਿੱਤੀ ਵੀ ਖੇਡੀਏ ਆਪਾਂ। ਚਲੋ ਪਲੇਅਰ ਨੇ ਆਪਦੀ ਮਿਹਨਤ ਕੀਤੀ ਹੈ, ਉਸਤਾਦ ਉਹ ਕਿਤੇ ਵੀ ਖੇਡ ਸਕਦਾ, ਕਿਤੇ ਬੰਦਿਸ਼ ਥੋੜੀ ਹੈ। ਜਿਹੜੇ ਬੰਦੇ ਹੁਣ ਘਰੋਂ ਵਿਚਾਰੇ ਖੁਰਾਕਾਂ ਖਾ ਕੇ ਮਿਹਨਤ ਕਰਨ ਡਏ ਆ,
ਹਾਂਜੀ।
ਹਾਂਜੀ ਹਾਂਜੀ ਕੋਈ।
ਉਹਨੂੰ ਆਪਾਂ ਕਹੀਏ ਵੀ ਨਹੀਂ ਤੂੰ ਛੱਡ ਕੇ ਚੱਲ ਗਿਆ। ਜਿਹੜਾ ਬੰਦਾ ਹੁਣ ਜਾਂਦਾ ਨਾ ਸਾਡੀ ਟੀਮ 'ਚੋਂ ਵੀ, ਜਿਹੜਾ ਬੰਦਾ ਕਿਸੇ ਹੋਰ ਟੀਮ 'ਚ ਖੇਡਣਾ ਚਾਹੁੰਦਾ, ਯਾਰ ਉਹ ਕੋਈ ਗੱਲ ਨਹੀਂ ਆ, ਖੇਡ ਲੈ, ਫੇਰ ਕਿਹੜੀ ਗੱਲ ਆ।
ਹਾਂ ਹਾਂ, ਖੇਡ ਸਹੀ ਗੱਲ ਆ।
ਹੁਣ ਜੇ ਮੇਰੇ ਨਾਲ ਖੇਡਦਾ ਰਿਹਾ, ਕੱਲ ਨੂੰ ਦੂਜੀ ਟੀਮ ਚੱਲ ਗਿਆ, ਮੈਂ ਆਖਾਂ ਮੈਂ ਉਹਨੂੰ ਕਵਾਉਣਾ ਨਹੀਂ, ਇਹ ਗੱਲਾਂ ਨਹੀਂ ਹੁੰਦੀਆਂ।
ਇਹ ਗੱਲਾਂ ਕੀ ਕੀ ਪਤਾ ਕਿੱਦਣ ਉਹਨੇ ਵਾਪਸ ਫਿਰ ਆ ਜਾਣਾ।
ਮਨ ਪਲੇਅਰ ਦਾ ਆਪਦਾ ਹੁੰਦਾ, ਕਿੱਥੇ ਦਿਲ ਮਿਲਦਾ। ਬਿਲਕੁਲ, ਵਾਪਸ ਭਾਵੇਂ ਆਵੇ ਭਾਵੇਂ ਨਾ ਆਵੇ, ਪਰ ਆਪਣਾ ਸੁਭਾਅ ਉਹੀ, ਆਪਾਂ ਉਦਾਂ ਹੀ ਵਰਤਦੇ ਆ।
ਸਹੀ ਗੱਲ ਆ।
ਉਹ ਇਹਨਾਂ ਨੂੰ ਆਫਰ ਆਈ ਤੇ ਇਹਨੇ ਜੱਟ ਨੇ ਵੇਖ ਲਓ ਵੀ ਉਹ ਆਫਰ ਠੁਕਰਾਤੀ। ਇਹਨੇ ਕਿਹਾ ਵੀ ਮੈਂ ਜ਼ਬਾਨ ਕੀਤੀ ਆ ਕਲਸੀ ਹੋਣਾ ਨਾ, ਤੇ ਜਿੰਨਾ ਚਿਰ ਖੇਡਣਾ ਉਹਨਾਂ ਨੇ ਖੇਡਣਾ ਬਸ।
ਟਕਰਾ ਦੀ। ਸਹੀ ਗੱਲ ਆ। ਉਹਨਾਂ ਨਾਲ ਖੇਡਣਾ।
ਤੇ ਭਰਾ ਜਿੰਨਾ ਚਲੋ ਜਿੰਨਾ ਉਹਦੀ ਲਿਖੀ ਵਿਚਾਰੇ ਦੀ, ਬਾਕੀ ਚਲੋ ਜੇ ਅਸੀਂ ਦੂਜੇ ਸੋਚੀਏ ਤੇ ਕਰ ਤੇ ਧੋਖਾ ਹੀ ਆ ਇੱਕ ਹਿਸਾਬ ਦਾ ਵੀ ਸਾਰੀ ਉਮਰ ਖੇਡਣ ਦਾ ਵਾਅਦਾ ਕਰਕੇ ਤੇ ਚਲਾ ਗਿਆ, ਚਲੋ ਰੱਬ ਦੇ ਰੰਗ ਆ।
ਜਿਵੇਂ ਜਿਵੇਂ ਚਲੋ। ਹਾਂਜੀ। ਬਾਅਦ ਚ ਭੁੱਲ ਜਾਂਦੇ ਆ।
ਬਾਕੀ ਗੁੰਨੀ ਹੋਵੇ ਭਰਾ ਆਪਣੇ ਨਾਲ ਪ੍ਰਭ ਹੋਣੀ।
ਹਾਂਜੀ ਹਾਂਜੀ, ਸਹੀ।
ਤੇ ਮੈਂ ਫੇਰ ਇਹੋ ਹੀ ਬੇਨਤੀ ਕਰਨੀ ਆ ਵੀ ਇਹ ਜ਼ਰੂਰ ਆਪਾਂ ਇੱਥੇ ਪਹੁੰਚਣਾ। ਸਾਰੇ ਵੀਰਾਂ ਨੂੰ ਵੀ ਬੇਨਤੀ ਆ ਵੀ ਯਾਰ ਇਨਸਾਨ ਐਡਾ ਝੋਟਾ ਸੀ, ਉਹਦੀ ਯਾਦ 'ਚ ਟੂਰਨਾਮੈਂਟ ਆ 9 ਤਰੀਕ ਨੂੰ ਮਸਾਣੇ ਪਿੰਡ ਦੇ ਗੁਰਦਾਸਪੁਰ ਜ਼ਿਲ੍ਹੇ, ਤੇ ਆਪਣੀ ਟੀਮ ਵੀ ਜਾਣੀ, ਵਧੀਆ ਬਣਾ ਕੇ ਖੜਾਂਗੇ, ਜਿੱਤਾਂ ਨਾ ਬਾਬੇ ਨਾਨਕ ਦੇ ਰੰਗ ਆ।
ਹਾਂਜੀ। ਹਾਂਜੀ, ਜਿੱਤਾਂ ਰਾਂ ਚਲੋ।
ਭਰਾ ਦੇ ਪਿੰਡ ਖੇਡਾਂਗੇ, ਕੋਈ ਪੈਸੇ ਦਾ ਲਾਲਚ ਨਹੀਂ, 1% ਵੀ ਕੁਝ ਨਹੀਂ, ਭਾਵੇਂ ਫ੍ਰੀ ਜਾ ਕੇ ਖੇਡੀਏ, ਕੋਈ ਗੱਲ।